ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਕਲੈਕਸ਼ਨ ਦਿਖਾਵਾਂਗੇ। ਸਟਾਰਟ ਕਰਾਂਗੇ ਪਿਓਰ cotton ਦੇ ਸੂਟਾਂ ਤੋਂ। ਫਸਟਲੀ ਆਪਾਂ ਇਹ ਪਿਓਰ cotton ਦੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਕਲਰ ਜਿਹੜੇ ਬਹੁਤ ਸੋਹਣੇ ਪਿਆਰੇ ਜਿਹੇ ਆ ਜੀ। ਚੈੱਕ ਕਰੋ ਡਿਜ਼ਾਈਨ ਕਿੰਨੇ ਸੋਹਣੇ ਫਲਾਵਰਸ ਆ, ਦੇਖੋ ਕਿੰਨਾ ਸੋਹਣਾ ਉੱਭਰਦਾ ਉੱਭਰਦਾ ਜਿਹਾ ਕੰਮ ਕੀਤਾ ਹੋਇਆ ਆ। ਨੈਕਸਟ ਆ ਪ੍ਰਿੰਟ ਵਿੱਚ ਆ ਗਏ, ਪ੍ਰਿੰਟ ਵਿੱਚ ਸੂਟ ਹੋਣਗੇ। ਠੀਕ ਹੈ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਰਹੇਗੀ। ਲਾਈਟ ਜਿਹੇ ਸ਼ੇਡ ਆ ਗਏ, ਮਿੱਠੇ ਮਿੱਠੇ ਜਿਹੇ ਪਿਆਰੇ ਪਿਆਰੇ ਜਿਹੇ ਰੰਗ ਆ ਜੀ। ਅੱਜ ਜਿਹੜੀ ਵੀਡੀਓ ਦੇ ਵਿੱਚ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ, ਵੀਡੀਓ ਸਕਿੱਪ ਨਾ ਕਰਿਓ, ਕਿਉਂਕਿ ਅੱਜ ਵਾਲੀ ਵੀਡੀਓ ਬਹੁਤ ਹੀ ਸੋਹਣੀ ਰਹਿਣ ਵਾਲੀ, ਕਲੈਕਸ਼ਨ ਬਹੁਤ ਵਧੀਆ। ਵਿੱਚ ਆਪਾਂ ਵੈਲਵਟ ਲੈ ਕੇ ਆਏ ਹਾਂ, ਅਲੱਗ-ਅਲੱਗ ਫੈਬਰਿਕ ਲੈ ਕੇ ਆਏ। ਨੈਕਸਟ ਆ ਕੋਰੀਅਨ ਮਖਮਲ ਵੈਲਵਟ ਰਹੇਗੀ ਜੀ, ਕੋਰੀਅਨ ਦੀ ਮਖਮਲ ਦੀ ਰਹੇਗੀ ਵੈਲਵਟ। ਤੁਸੀਂ ਚੈੱਕ ਕਰ ਸਕਦੇ ਹੋ, ਲਾਈਟ ਜਿਹੜੀ ਬੈਕ ਸਾਈਡ ਹੁੰਦੀ ਆ ਪਲੇਨ, ਫਰੰਟ ਜਿਹੜੀ ਆ ਵੈਲਵਟ 'ਚ ਸ਼ਾਈਨਿੰਗਦਾਰ, ਬਹੁਤ ਵਧੀਆ ਫੈਬਰਿਕ ਜਿਹੜਾ ਆ, ਕੁਆਲਿਟੀ ਬਹੁਤ ਹੀ ਜ਼ਿਆਦਾ ਸੁਪਰ ਡੁਪਰ ਹਿੱਟ ਆ। ਕਿਉਂਕਿ ਜੀ ਅਗਰ ਤੁਸੀਂ ਇਹਦੇ 'ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇਹਨੂੰ ਇੱਦਾਂ ਲੈਣਾ, ਇੱਦਾਂ ਵੀ ਲੈ ਸਕਦੇ ਹੋ। ਨੈਕਸਟ ਆਹ ਵਾਲੀ ਜਿਹੜੀ ਹੈ, ਇਹ ਬਹੁਤ ਸੋਹਣੀ ਸਿਲਕ ਵੈਲਵਟ ਰਹੇਗੀ ਜੀ, ਜਿਹੜੀ ਇਹ ਸਿਲਕ 'ਚ ਹੋਏਗੀ। ਨੈਕਸਟ ਆ ਬਹੁਤ ਸੋਹਣੇ ਸੂਟ ਆ ਗਏ, ਜੋਰਜੱਟ ਵਿੱਚ ਆ ਗਏ, ਪਸ਼ਮੀਨੇ ਦੇ ਆ ਗਏ ਜੀ। ਠੀਕ ਹੈ ਜੀ, ਬਹੁਤ ਸੋਹਣੀ ਪਸ਼ਮੀਨੇ ਦੀ ਕਲੈਕਸ਼ਨ ਆ ਗਈ, ਬਹੁਤ ਹੀ ਸੋਹਣੇ ਸੋਹਣੇ ਕਲਰ ਹੋਣਗੇ। ਨੈਕਸਟ ਆਹ ਵਾਲੇ ਖਾਦੀ ਸਿਲਕ ਦਾ ਸੂਟ ਰਹੇਗਾ ਜੀ, ਬਹੁਤ ਸੋਹਣੇ ਖਾਦੀ ਸਿਲਕ ਦੇ ਫੈਬਰਿਕ ਦੇ ਵਿੱਚ ਆ ਇਹ। ਠੀਕ ਹੈ ਜੀ, ਚੈੱਕ ਕਰੀ ਚਲੋ ਕਲੈਕਸ਼ਨ ਕਿੰਨੀ ਪਿਆਰੀ ਆ, ਕਲਰ ਕਿੰਨੇ ਹੀ ਸੋਹਣੇ ਆ ਜੀ ਇਹ, ਬਹੁਤ ਹੀ ਸੋਹਣੇ ਕਲਰ ਹੋਣਗੇ, ਬਹੁਤ ਸੋਹਣੇ ਖਾਦੀ ਸਿਲਕ ਦੇ ਵਿੱਚ ਹੋਣਗੇ ਫੈਬਰਿਕ। ਕਾਫੀ ਕਲਰ ਕਲੈਕਸ਼ਨ ਹੈ ਇਹਦੇ ਵਿੱਚ, ਕਾਫੀ ਸੂਟ ਹੋਣਗੇ। ਠੀਕ ਹੈ ਜੀ, ਨੈਕਸਟ ਆਹ ਵਾਲੇ ਬਹੁਤ ਸੋਹਣੇ ਹੋਣਗੇ ਜੀ, ਇਹ ਹੋਣਗੇ cotton ਦੇ ਵਿੱਚ, ਮਸਲੀਨ cotton 'ਚ। ਨੈਕਸਟ ਆ ਜੋਰਜੱਟ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਜੋਰਜੱਟ ਦੇ ਵਿੱਚ ਫੈਬਰਿਕ, ਔਰਗੈਂਜ਼ਾ ਦਾ ਸ਼ਰਟ ਤੇ ਦੁਪੱਟਾ ਔਰਗੈਂਜ਼ਾ ਦਾ ਰਹੇਗਾ, ਬਾਟਮ ਜਿਹੜੀ ਜੋਰਜੱਟ 'ਚ ਰਹੇਗੀ। ਬਹੁਤ ਹੀ ਸੋਹਣੇ ਪਿਆਰੇ ਪਿਆਰੇ ਜਿਹੇ ਰੰਗ ਆ, ਮਿੱਠੇ ਮਿੱਠੇ ਜਿਹੇ ਕਲਰ ਆ ਜੀ, ਚੈੱਕ ਕਰੀ ਚਲੋ। ਨੈਕਸਟ ਆਹ ਆ ਗਏ ਜੀ cotton ਦੇ ਵਿੱਚ ਜੀ, ਜੋਰਜੱਟ 'ਚ ਆ ਗਏ, ਸੌਰੀ ਜੋਰਜੱਟ ਫੈਬਰਿਕ। ਨੈਕਸਟ ਆ ਬਰੋਕੇਟ ਦੇ ਸੂਟ ਹੋਣਗੇ ਜੀ, ਬਹੁਤ ਸੋਹਣੇ ਵੀ, ਜਦੋਂ ਸੂਟ ਸਟਿਚ ਹੋ ਕੇ ਵੇਅਰ ਕਰੋਗੇ ਤਾਂ ਬਹੁਤ ਸੋਹਣਾ ਲੱਗੇਗਾ, ਇੱਦਾਂ ਲੁੱਕ ਨਿਕਲ ਕੇ ਆਏਗੀ ਜੀ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ। ਨੈਕਸਟ ਆਹ ਵਾਲੇ ਜਿਹੜੇ ਆ ਜੀ, ਇਹ ਹੋਣਗੇ ਖਾਦੀ ਸਿਲਕ ਦੇ ਵਿੱਚ ਹੋਣਗੇ ਜੀ, ਇਹ ਵੀ ਬਹੁਤ ਹੀ ਸੋਹਣੇ ਸੂਟ ਹੋਣਗੇ। ਨੈਕਸਟ ਜੋਰਜੱਟ ਦੇ ਵਿੱਚ ਆ ਗਏ ਜੀ, ਜੋਰਜੱਟ ਦੀ ਕਲੈਕਸ਼ਨ ਹੋਏਗੀ, ਆਲ ਓਵਰ ਸੂਟ ਰਹੇਗਾ ਜੋਰਜੱਟ ਦਾ, ਨਾਲ ਦੁਪੱਟਾ ਰਹੇਗਾ ਜੀ ਬਹੁਤ ਸੋਹਣਾ, ਬਹੁਤ ਹੀ ਸੋਹਣਾ ਦੁਪੱਟਾ ਹੋਏਗਾ ਨਾਲ ਚਿਨੌਨ ਸ਼ਿਫੋਨ ਦਾ। ਠੀਕ ਹੈ, ਦੁਪੱਟੇ ਦੇ ਫੋਰ ਸਾਈਡ ਪ੍ਰੋਪਰ ਲੈਸ਼ ਲੱਗੀ ਹੋਏਗੀ, ਫਿਨਿਸ਼ਿੰਗ ਕੀਤੀ ਹੋਏਗੀ ਤੇ ਸੂਟ ਜਿਹੜਾ ਆ ਪੂਰੇ ਜੋਰਜੱਟ ਦੇ ਵਿੱਚ ਰਹੇਗਾ ਜੀ, ਆਲ ਓਵਰ 'ਚ ਸੂਟ ਹੋਏਗਾ। ਬਹੁਤ ਹੀ ਪਿਆਰੇ ਜਿਹੇ ਕਲਰ ਆ, ਕਲਰ ਕਲੈਕਸ਼ਨ ਚੈੱਕ ਕਰੋ। ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ, ਕੋਈ ਲੈਸ਼ਿਸ ਲਗਵਾ ਕੇ ਰੈਡੀ ਕਰਵਾਉਂਦੇ ਆ ਜਾਂ ਤੁਸੀਂ ਇੱਦਾਂ ਹੀ ਵੇਅਰ ਕਰਦੇ ਆ ਤਾਂ ਬਹੁਤ ਹੀ ਸੋਹਣੇ ਲੱਗਣਗੇ। ਠੀਕ ਹੈ ਜੀ, ਕਲੈਕਸ਼ਨ ਬਹੁਤ ਸੋਹਣੀ। ਨੈਕਸਟ ਆ ਜੋਰਜੱਟ ਦੇ ਵਿੱਚ ਹੀ, ਇਹ ਵੀ ਜੀ ਬਾਂਧਨੀ ਤੇ ਹੋਣਗੇ ਜੀ, ਬਾਂਧਨੀ ਦਾ ਹੀ ਸੂਟ ਰਹੇਗਾ, ਬਾਂਧਨੀ ਦਾ ਹੀ ਦੁਪੱਟਾ ਰਹੇਗਾ ਤੇ ਬਾਟਮ ਨਾਲ ਇਹਨਾਂ ਦੇ ਪਲੇਨ ਰਹੇਗੀ ਜੀ।
ਇਹ ਕੰਟਰਾਸਟ, ਕਿਉਂਕਿ ਕੁਛ ਭੈਣਾਂ ਜਿਹੜੀਆਂ ਆਲ ਓਵਰ ਲਾਈਕ ਕਰਦੀਆਂ, ਕੁਛ ਭੈਣਾਂ ਕੰਟਰਾਸਟ ਬਾਟਮ ਵਾਲੇ ਲਾਈਕ ਕਰਦੀਆਂ। ਸੋ ਆਪਾਂ ਸਾਰੇ ਤਰ੍ਹਾਂ ਦੀ ਡਿਜ਼ਾਈਨਿੰਗ ਲੈ ਕੇ ਆਈਦੀ ਹੈ, ਕਲੈਕਸ਼ਨ ਲੈ ਕੇ ਆਈਦੀ, ਆਲ ਓਵਰ 'ਚ ਵੀ ਲੈ ਕੇ ਆਈਦੀ ਹੈ ਅਤੇ ਕੰਟਰਾਸਟ ਵਿੱਚ ਵੀ, ਤਾਂ ਜੋ ਕੋਈ ਵੀ ਭੈਣ ਆਪਣੀ ਨਾਰਾਜ਼ ਨਾ ਹੋਵੇ। ਜਿਹੜੀ ਭੈਣ ਜਿੱਦਾਂ ਦਾ ਸੂਟ ਬਾਏ ਕਰਨਾ ਚਾਹੁੰਦੀ ਆ, ਤਾਂ ਉਹ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਉੱਦਾਂ ਦਾ ਹੀ ਬਾਏ ਕਰ ਸਕਦੇ ਆ। ਅਗਰ ਤੁਸੀਂ ਆਲ ਓਵਰ 'ਚ ਲਾਈਕ ਕਰਦੇ ਆ, ਆਲ ਓਵਰ 'ਚ ਵੀ ਲਓ, ਬਹੁਤ ਕਲੈਕਸ਼ਨ ਹੈ ਜੀ ਆਲ ਓਵਰ 'ਚ ਵੀ। ਅਗਰ ਤੁਸੀਂ ਕੰਟਰਾਸਟ ਲੈਣਾ ਤਾਂ ਕੰਟਰਾਸਟ 'ਚ ਲੈ ਸਕਦੇ ਹੋ। ਨੈਕਸਟ ਆਹ ਵਾਲਾ ਚੈੱਕ ਕਰੋ, ਵਾਈਟ ਕਲਰ ਦੇ ਵਿੱਚ ਬਹੁਤ ਸੋਹਣੇ ਸੂਟ ਹੈ। ਇਹਨੂੰ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹੋ ਤੁਸੀਂ, ਐਨੀ ਸ਼ੇਡ ਵਿੱਚ, ਐਨੀ ਕਲਰ ਦੇ ਵਿੱਚ ਇਹਨੂੰ ਡਾਈ ਕਰਵਾ ਸਕਦੇ ਹੋ ਆਪਣੇ ਪਸੰਦ ਦੇ ਅਕੋਰਡਿੰਗ ਤੇ ਬਟ ਆਪਣੇ ਕੋਲ ਤੁਹਾਨੂੰ ਵਾਈਟ ਕਲਰ 'ਚ ਮਿਲੇਗਾ, ਤੁਸੀਂ ਜਿਹ 'ਚ ਡਾਈ ਕਰ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੋਣਗੇ ਵੀ ਜੀ, ਬਹੁਤ ਸੋਹਣੀ ਕਲੈਕਸ਼ਨ ਹੋਗੀ, ਬਾਟਮ ਸਲੀਵਸ ਦੋਨਾਂ ਤੇ ਵਰਕ ਰਹੇਗਾ। ਨੈਕਸਟ ਆਹ ਵਾਲੀ ਵੀ ਜੀ ਵੈਲਵਟ ਤੇ ਆ ਗਈ ਜੀ। ਇਹ 9000 ਜਿਹੜੀ ਆ ਨੰਬਰ ਵਾਲੀ ਵੈਲਵਟ ਹੁੰਦੀ ਹੈ ਨਾ, 9000 ਨੰਬਰ ਵਾਲੀ ਵੈਲਵਟ ਰਹੇਗੀ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਨੈਕਸਟ ਆਹ ਟਾਈ ਐਂਡ ਡਾਈ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਟਾਈ ਐਂਡ ਡਾਈ 'ਚ ਚੈੱਕ ਕਰੋ, ਸ਼ਰਟ ਦੁਪੱਟਾ ਟਾਈ ਐਂਡ ਡਾਈ 'ਚ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਤੇ ਬਹੁਤ ਸੋਹਣੀ ਨਾਲ ਬਾਟਮ ਜਿਹੜੀ ਆ ਪਲੇਨ ਰਹੇਗੀ ਇਹਨਾਂ ਦੇ। ਨੈਕਸਟ ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਸੂਟ, ਇਹਨਾਂ ਨਾਲ ਬਾਟਮ ਕੰਟਰਾਸਟ ਪਲੇਨ ਰਹੇਗੀ, ਸ਼ਰਟ ਨੈਚੁਰਲ ਕਰੇਪ 'ਚ ਰਹੇਗੀ। ਨੈਕਸਟ ਆ ਫੈਂਡੀ ਸਿਲਕ ਦੇ ਵਿੱਚ ਹੈ, ਬਹੁਤ ਸੋਹਣੇ ਸੈਲੀਬ੍ਰਿਟੀ ਸੂਟ ਆ, ਤੁਸੀਂ ਵੇਅਰ ਕੀਤੇ ਹੋਏ ਦੇਖੇ ਹੋਣਗੇ, ਬਹੁਤ ਹੀ ਚੱਲਦੇ ਆ। ਨੈਕਸਟ ਆ ਪਿਓਰ ਜੱਟ ਜੋਰਜੱਟ ਦੇ ਵਿੱਚ ਸੂਟ ਰਹੇਗਾ ਜੀ, ਪਿਓਰ ਜੋਰਜੱਟ ਵਿੱਚ ਆਲ ਓਵਰ ਸੂਟ ਰਹੇਗਾ, ਠੀਕ ਹੈ ਜੀ। ਬਹੁਤ ਸੋਹਣੀ ਵੀ ਕਲੈਕਸ਼ਨ ਹੈ, ਬਹੁਤ ਸੋਹਣੇ ਪਿਆਰੇ ਜਿਹੇ ਰੰਗ ਹੈ ਤੇ ਬਹੁਤ ਸੋਹਣੇ ਪਿਆਰੇ ਜਿਹੇ ਡਿਜ਼ਾਈਨ ਆ, ਬਹੁਤ ਸੋਹਣੇ ਬਾਂਦਨੀ ਦੇ ਹੀ ਡਿਜ਼ਾਈਨ ਕੀਤੇ ਹੋਏ ਆ ਜੀ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਹੈ। ਮੈਨੂੰ ਪਰਸਨਲੀ ਇਹ ਡਿਜ਼ਾਈਨ ਬਹੁਤ ਪਸੰਦ ਆਏ। ਬਾਕੀ ਭੈਣੋ, ਅੱਜ ਦੀ ਕਲੈਕਸ਼ਨ ਇਹੀ ਆ, ਉਮੀਦ ਆ ਤੁਹਾਨੂੰ ਪਸੰਦ ਆਈ ਹੋਏਗੀ। ਵੀਡੀਓ ਨੂੰ ਜਿਹਨਾਂ ਭੈਣਾਂ ਨੇ ਸਬਸਕ੍ਰਾਈਬ ਚੈਨਲ ਨੂੰ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਡੇਲੀ ਆਪਣੀ ਵੀਡੀਓ ਦੇ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਤੇ ਸੈਕੰਡਲੀ ਤੁਸੀਂ ਲਾਈਕ ਕਮੈਂਟ ਕਰਕੇ ਦੱਸਿਆ ਕਰੋ। ਨੈਕਸਟ ਆ ਲਾਸਟ ਵਾਲੇ ਪਸ਼ਮੀਨੇ ਦੇ ਵਿੱਚ ਹੋਣਗੇ ਸੂਟ ਜੀ ਇਹ। ਇਹਨਾਂ ਦੇ ਬਾਟਮ ਬਾਜ਼ੂ ਦੋਨਾਂ ਤੇ ਵਰਕ ਰਹੇਗਾ, ਸ਼ਰਟ ਤੇ ਪਸ਼ਮੀਨੇ ਦੇ ਫਰੰਟ ਬੈਕ ਦੋਨਾਂ ਤੇ ਹੀ ਵਰਕ ਕੀਤਾ ਹੋਇਆ। ਬਹੁਤ ਸੋਹਣੀ ਕਲਰ ਕਲੈਕਸ਼ਨ ਹੈ ਵੀ। Thank.